ਰੋਡਵੇਜ਼ ਦੇ ਹੜਤਾਲੀ ਮੁਲਾਜ਼ਮਾਂ ਦੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਜਾਰੀ। ਪੱਟੀ ਰਿਹਾਇਸ਼ ਤੇ ਯੂਨੀਅਨ ਦੇ ਪੰਜ ਨੁਮਾਇੰਦਿਆਂ ਦੇ ਨਾਲ ਹੋ ਰਹੀ ਬੈਠਕ। ਤੀਜੇ ਦਿਨ ਵੀ ਹੜਤਾਲ ਦੇ ਉੱਤੇ ਨੇ ਕੱਚੇ ਰੋਡਵੇਜ਼ ਦੇ ਮੁਲਾਜ਼ਮ। ਸੀਐਮ ਮਾਨ ਦੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ। ਐਫਸੀਆਈ ਪੰਜਾਬ ਦੇ ਜੀਐਮ ਦੀ ਨਿਯੁਕਤੀ ਪੰਜਾਬ ਕੈਡਰ ਤੋਂ ਹੀ ਕੀਤੇ ਜਾਣ ਦੀ ਮੰਗ। ਕਿਹਾ, ਸਾਨੂੰ ਪਤਾ ਲੱਗਿਆ ਹੈ ਸੂਬਾ ਸਰਕਾਰ ਦੇ ਪੈਨਲ ਨੂੰ ਰਿਜੈਕਟ ਕਰਕੇ ਕਿਸੇ ਹੋਰ ਕੈਡਰ ਦੇ ਆਈਏਐਸ ਨੂੰ ਲਗਾਉਣ ਦੀ ਹੈ ਤਿਆਰੀ। Captain Amarinder ਸਿੰਘ ਦੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਗੱਠਜੋੜ ਦੀ ਸਲਾਹ। ਕਿਹਾ, ਜੇ 27 ਦੇ ਵਿੱਚ ਬਣਾਉਣੀ ਹੈ ਸਰਕਾਰ ਤਾਂ ਅਕਾਲੀ ਦਲ ਦੇ ਨਾਲ ਅਲਾਈਅੰਸ ਤੋਂ ਬਿਨਾਂ ਨਹੀਂ ਕੋਈ ਚਾਰਾ, ਨਹੀਂ ਤਾਂ ਸੱਤਾ ਦੇ ਵਿੱਚ ਆਉਣ ਦੇ ਲਈ ਕਰੋ 2-3 ਇਲੈਕਸ਼ਨ ਦਾ ਇੰਤਜ਼ਾਰ। ਬਿਕਰਮ ਮਜੀਠੀਆ ਦਾ ਕਰੀਬੀ ਗ੍ਰਿਫਤਾਰ। ਵਿਜੀਲੈਂਸ ਨੇ ਸ਼ਰਾਬ ਕਾਰੋਬਾਰੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਕੀਤਾ ਅਰੈਸਟ। 10 ਕਰੋੜ ਰੁਪਏ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਮਾਮਲਾ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਸਮਾਜਿਕ ਆਰਥਿਕ ਸਰਵੇ ਦੀ ਮੰਗ। ਆਮ ਆਦਮੀ ਪਾਰਟੀ ਵਿਧਾਇਕ ਕੁਲਦੀਪ ਧਾਲੀਵਾਲ ਨੇ ਜੀਐਨਡੀਯੂ ਦੇ ਵੀਸੀ ਤੋਂ ਕੀਤੀ ਮੰਗ। ਕਿਹਾ, ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ ਦੇ ਵਿੱਚ ਹੜ੍ਹਾਂ ਦੇ ਨੁਕਸਾਨ ਦੀ ਪਤਾ ਲੱਗੇ ਹਕੀਕਤ। ਝੱਜਰ ਪਹੁੰਚੇ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਆਦਿੱਤਿਆਨਾਥ, ਬਾਬਾ ਬਾਲਕਨਾਥ ਆਸ਼ਰਮ ਦੇ ਭੰਡਾਰੇ ਦੇ ਵਿੱਚ ਹੋਏ ਸ਼ਾਮਿਲ। ਯੂਪੀ ਦੇ ਸੀਐਮ ਨਾਇਬ ਸੈਣੀ ਵੀ ਨਾਲ ਰਹੇ ਮੌਜੂਦ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਤੇ Captain Amarinder ਸਿੰਘ ਦਾ ਅੱਜ ਬਹੁਤ ਚਰਚਾ ਦੇ ਵਿੱਚ ਹੈ। ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ ਜਿਸ ਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ ਨੇ। ਉਸ ਦੇ ਵਿੱਚ ਇੱਕ ਖੁਲਾਸਾ ਇਹ ਵੀ ਹੋਇਆ ਕਿ Captain Amarinder ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਦੇ ਬੌਸ ਸੀ Rahul Gandhi, ਤੇ Rahul Gandhi ਤੇ Captain Amarinder ਸਿੰਘ ਇੱਕ ਮੁੱਦੇ ਦੇ ਉੱਤੇ ਆਹਮੋ ਸਾਹਮਣੇ ਹੋ ਗਏ ਸੀ। ਇਹ ਮੁੱਦਾ ਸੀ ਇੱਕ ਮੰਤਰੀ ਨੂੰ ਲੈ ਕੇ। ਕੈਪਟਨ ਕਹਿੰਦੇ ਮੈਂ ਆਪਣੇ ਮੰਤਰੀ ਨੂੰ ਨਹੀਂ ਹਟਾਉਣਾ, Rahul Gandhi ਕਹਿੰਦੇ ਮੰਤਰੀ ਨੂੰ ਹਟਾ ਦਿਓ। ਤਾਂ ਇਸ ਗੱਲ ਨੂੰ ਲੈ ਕੇ ਤਕਰਾਰ ਹੋਈ, ਇਹ ਦਾਅਵਾ ਕਰ ਰਹੇ ਨੇ Captain Amarinder ਸਿੰਘ। ਇਹ ਅਹਿਮ ਤੇ ਵੱਡੀ ਖਬਰ ਹੈ, ਉਸ ਦਾ ਅਸੀਂ ਰੁਖ ਕਰਦੇ ਹਾਂ। Captain Amarinder ਸਿੰਘ ਤੇ Rahul Gandhi ਨੇ ਮੰਤਰੀ ਨੂੰ ਹਟਾਉਣ ਦੇ ਲਈ ਦਬਾਅ ਪਾਇਆ ਸੀ। 2018 ਦੇ ਵਿੱਚ ਦੱਸਿਆ ਜਾ ਰਿਹਾ ਕਿ ਪੂਰਾ ਮਾਮਲਾ ਹੋਇਆ। ਹਾਲਾਂਕਿ ਕੈਪਟਨ ਨੇ ਸਾਲ ਦਾ ਜ਼ਿਕਰ ਨਹੀਂ ਕੀਤਾ। ਔਰ Captain Amarinder ਸਿੰਘ ਤੇ Rahul Gandhi ਨੇ ਮੰਤਰੀ ਨੂੰ ਹਟਾਉਣ ਦਾ ਦਬਾਅ ਪਾਇਆ ਸੀ। ਇੱਕ ਇੰਟਰਵਿਊ ਦੇ ਵਿੱਚ Captain Amarinder ਸਿੰਘ ਨੇ ਦਾਅਵਾ ਕੀਤਾ ਹੈ ਤੇ ਕਿਹਾ ਹੈ ਕਿ Rahul Gandhi ਨੇ ਮੈਨੂੰ ਇੱਕ ਮੰਤਰੀ ਨੂੰ ਬਰਖਾਸਤ ਕਰਨ ਦੇ ਲਈ, ਕੈਬਨਿਟ ਦੇ ਵਿੱਚੋਂ ਕੱਢਣ ਦੇ ਲਈ ਕਿਹਾ। ਰਾਹੁਲ ਨੇ ਕਿਹਾ ਜੇ ਤੁਸੀਂ ਬਰਖਾਸਤ ਨਹੀਂ ਕਰਦੇ ਤਾਂ ਮੈਂ ਟਵੀਟ ਕਰਾਂਗਾ। ਰਾਹੁਲ ਨੇ, ਕੈਪਟਨ ਕਹਿ ਰਹੇ ਨੇ, ਰਾਹੁਲ ਨੇ ਕਿਹਾ ਸੀ ਮੈਂ ਟਵੀਟ ਕਰਕੇ ਮੰਤਰੀ ਨੂੰ ਸੈਕ ਕਰ ਦਵਾਂਗਾ। ਇਸ ਤਰ੍ਹਾਂ ਮੰਤਰੀ ਨੂੰ ਬਰਖਾਸਤ ਕਰਨ ਦੇ ਉੱਤੇ ਮੈਂ ਸਹਿਮਤ ਨਹੀਂ ਹੋਇਆ ਸੀ। ਮੈਂ ਮੰਤਰੀ ਨੂੰ ਕਾਲ ਕੀਤੀ ਅਤੇ ਸਭ ਕੁਝ ਦੱਸਿਆ। 5 ਮਿੰਟ ਦੇ ਵਿੱਚ ਮੰਤਰੀ ਨੇ ਮੈਨੂੰ ਅਸਤੀਫਾ ਸੌਂਪ ਦਿੱਤਾ ਸੀ। ਬੇਸਿਕਲੀ ਹੁੰਦਾ ਇਸ ਤਰੀਕੇ ਨਾਲ ਇਹ ਹੈ ਕਿ ਜੇਕਰ ਪਾਰਟੀ ਦੇ ਅੰਦਰ ਰਹਿੰਦੇ ਹੀ ਕਿਸੇ ਨੂੰ ਕੋਈ ਫੋਨ ਆ ਜਾਵੇ ਕਿ ਤੁਸੀਂ ਰਿਜ਼ਾਈਨ ਕਰ ਦਿਓ, ਨਹੀਂ ਤਾਂ ਸੈਕ ਕਰ ਦੇਵਾਂਗੇ, ਤਾਂ ਆਮ ਤੌਰ ਤੇ ਹੁੰਦਾ ਕਿ ਉਹ ਰਿਜ਼ਾਈਨ ਕਰ ਦਿੱਤਾ ਜਾਂਦਾ ਹੈ। Rahul Gandhi ਤੇ Captain Amarinder ਸਿੰਘ ਇੱਕ ਲੰਬੇ ਟਾਈਮ ਤੱਕ ਬਹੁਤ ਕਰੀਬੀ ਰਹੇ, ਕਿਉਂਕਿ ਇੱਕੋ ਪਾਰਟੀ ਦੇ ਵਿੱਚ ਸੀ, ਤਾਂ Rahul Gandhi ਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਚਾਲੇ ਡੈਫੀਨਿਟਲੀ ਗੱਲ ਹੁੰਦੀ ਹੋਏਗੀ। ਬਤੌਰ ਮੁੱਖ ਮੰਤਰੀ ਜਦੋਂ ਸਰਕਾਰ ਸੰਭਾਲ ਰਹੇ ਸੀ ਕੈਪਟਨ ਅਮਰਿੰਦਰ ਸਿੰਘ, ਤਾਂ Rahul Gandhi ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਟੱਚ ਦੇ ਵਿੱਚ ਹੋਣਗੇ। ਪਰ ਕੈਪਟਨ ਦੇ ਇਸ ਦਾਅਵੇ ਨੇ ਬਹੁਤ ਵੱਡਾ ਸਵਾਲ ਜ਼ਰੂਰ ਖੜਾ ਕਰ ਦਿੱਤਾ ਹੈ ਕਿ ਦਿੱਲੀ ਤੋਂ ਪੰਜਾਬ ਦੇ ਵਿੱਚ ਜਿਹੜਾ ਮੰਤਰੀ ਮੰਡਲ ਹੈ ਉਸ ਨੂੰ ਡਿਸਾਈਡ ਕੀਤਾ ਜਾਂਦਾ ਹੈ ਕਿ ਮੰਤਰੀ ਮੰਡਲ ਦੇ ਵਿੱਚ ਕੌਣ ਰਹੇਗਾ, ਕੌਣ ਨਹੀਂ ਰਹੇਗਾ, ਕਿ ਦਿੱਲੀ ਦੇ ਵਿੱਚ ਬੈਠੇ ਆਗੂ ਇਹ ਡਿਸਾਈਡ ਕਰਦੇ ਨੇ। ਔਰ ਦੇਖੋ, ਐਂਡ ਆਫ ਦਾ ਡੇ ਹੋਇਆ ਕੀ, Rahul Gandhi ਜਿਸ ਮੰਤਰੀ ਨੂੰ ਹਟਾਉਣਾ ਚਾਹੁੰਦੇ ਸੀ ਉਹ ਹਟ ਤਾਂ ਗਏ। ਦੋ ਫਰਕ ਹੁੰਦੇ ਨੇ, ਇੱਕ ਤਾਂ ਸਿੱਧਾ ਬਰਖਾਸਤ ਕਰ ਦਿੱਤਾ ਜਾਂਦਾ ਹੈ ਕਿ ਕੈਬਨਿਟ ਦੇ ਵਿੱਚੋਂ ਸੈਕ ਕਰ ਦਿੱਤਾ ਜਾਂਦਾ ਕਿ ਤੁਹਾਡਾ ਕੈਬਨਿਟ ਦਾ ਅਹੁਦਾ ਲਿਆ ਜਾ ਰਿਹਾ ਹੈ, ਜਾਂ ਦੂਜਾ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਤੁਹਾਨੂੰ ਕੈਬਨਿਟ ਦੇ ਵਿੱਚੋਂ ਬਾਹਰ ਕੱਢਣ ਦਾ ਫਰਮਾਨ ਹੈ, ਤੁਸੀਂ ਰਿਜ਼ਾਈਨ ਕਰ ਦਿਓ। ਤਾਂ ਉਸ ਮੰਤਰੀ ਨੇ ਰਿਜ਼ਾਈਨ ਕਰ ਦਿੱਤਾ। ਹਾਲਾਂਕਿ ਕੈਪਟਨ ਨੇ ਆਪਣੀ ਇਸ ਇੰਟਰਵਿਊ ਦੇ ਵਿੱਚ ਉਸ ਮੰਤਰੀ ਦਾ ਜ਼ਿਕਰ ਨਹੀਂ ਕੀਤਾ ਕਿ ਉਹ ਕਿਹੜੇ ਮੰਤਰੀ ਸਨ, ਕਿ ਆਖਿਰ ਕਿਹੜੇ ਐਲੀਗੇਸ਼ਨਸ ਲੱਗ ਰਹੇ ਸੀ, ਕਿ ਉਹਨਾਂ ਨੂੰ ਹਟਾਉਣ ਨੂੰ ਕਿਹਾ ਜਾ ਰਿਹਾ ਸੀ। ਇਹ ਪੂਰੀ ਕਨਵਰਸੇਸ਼ਨ ਨੂੰ ਜੇਕਰ ਅਸੀਂ ਸੁਣੀਏ ਤਾਂ ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਮੈਨੂੰ ਹਟਾਉਣ ਨੂੰ ਕਿਹਾ ਗਿਆ ਸੀ, ਪਰ ਮੈਂ ਜ਼ਿਕਰ ਕੀਤਾ ਕਿ ਨਹੀਂ, ਤੁਸੀਂ ਇਸ ਤਰੀਕੇ ਨਾਲ ਨਾ ਕਰੋ, ਜਿਹੜੀਆਂ ਅਖਬਾਰਾਂ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਰਿਪੋਰਟਸ ਲੱਗੀਆਂ ਨੇ ਉਹ ਬਿਲਕੁਲ ਆਥੈਂਟਿਕ ਨਹੀਂ ਹੈਗੀਆਂ ਹਜੇ, ਤਾਂ ਇਸ ਕਰਕੇ ਨਾ ਹਟਾਇਆ ਜਾਵੇ। ਤਾਂ ਕੀ ਕੁਝ ਕਿਹਾ ਗਿਆ ਇਸ ਇੰਟਰਵਿਊ ਦੇ ਵਿੱਚ, ਮੈਂ ਉਹ ਤੁਹਾਨੂੰ ਦੱਸਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜ਼ਿਕਰ ਕਿਹੜੀ ਗੱਲ ਦਾ ਕੀਤਾ ਹੈ, ਮੰਤਰੀ ਕਿਹੜੇ ਨੇ, ਕਿਹੜੇ ਹੋ ਸਕਦੇ ਨੇ, ਕਿਉਂਕਿ ਨਾਮ ਨਹੀਂ ਲਿਆ, ਪਰ ਫਿਰ ਵੀ ਅਸੀਂ ਇਹ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਗ੍ਰਾਫਿਕ ਦੇ ਜ਼ਰੀਏ ਦਿਖਾਉਂਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਤਾਂ ਉਸ ਦਾ ਮੈਂ ਜ਼ਿਕਰ ਕਰਾਂਗਾ। ਤਾਂ ਕਾਬਲੇ ਗੌਰ ਹੈ ਕਿ 5 ਮਿੰਟ ਦੇ ਵਿੱਚ ਮੰਤਰੀ ਨੇ ਅਸਤੀਫਾ ਤਾਂ ਸੌਂਪ ਦਿੱਤਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ। ਹੋਇਆ ਕੀ, ਥੋੜਾ ਜਿਹਾ ਸੌਖੇ ਸ਼ਬਦਾਂ ਦੇ ਵਿੱਚ ਸਮਝੋ, ਇੱਕ ਮੰਤਰੀ ਦੇ ਖਿਲਾਫ ਕੁਝ ਇਲਜ਼ਾਮ ਲੱਗਦੇ ਨੇ ਤੇ ਮੀਡੀਆ ਦੀਆਂ ਸੁਰਖੀਆਂ ਦੇ ਵਿੱਚੋਂ ਉਹ ਮੰਤਰੀ ਆ ਜਾਂਦੇ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ 2017 ਤੋਂ ਲੈ ਕੇ 2021 ਆਖਿਰ ਤੱਕ, ਫਿਰ ਚੰਨੀ ਆ ਗਏ ਆਖਿਰ ਦੇ ਵਿੱਚ, ਤੇ 2017 ਤੋਂ 21 ਤੱਕ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਤਾਂ ਉਸ ਸਮੇਂ ਇੱਕ ਮੰਤਰੀ ਦੇ ਉੱਤੇ ਕੁਝ ਐਲੀਗੇਸ਼ਨਸ ਲੱਗਦੇ ਨੇ ਔਰ ਮੀਡੀਆ ਦੇ ਵਿੱਚ ਖੂਬ ਉਸ ਦਾ ਹੋਹੱਲਾ ਸੁਣਾਈ ਦੇ ਰਿਹਾ ਸੀ। ਇਹ ਖਬਰ ਲਾਜ਼ਮੀ ਤੌਰ ਤੇ Rahul Gandhi ਦੇ ਕੋਲ ਵੀ ਪਹੁੰਚਣੀ ਸੀ, ਰਾਹੁਲ ਦੇ ਕੋਲ ਪਹੁੰਚੀ। Rahul Gandhi ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਉਸ ਮੰਤਰੀ ਨੂੰ ਹਟਾ ਦਿਓ, ਬਰਖਾਸਤ ਕਰ ਦਿਓ, ਆਪਣੀ ਕੈਬਨਿਟ ਦੇ ਵਿੱਚੋਂ ਸੈਕ ਕਰ ਦਿਓ। ਤਾਂ ਨਹੀਂ ਹੋਇਆ, ਕੈਪਟਨ ਅਮਰਿੰਦਰ ਸਿੰਘ ਨੇ ਸੈਕ ਨਹੀਂ ਕੀਤਾ। ਫਿਰ ਕੀ ਹੋਇਆ ਕਿ ਕੈਪਟਨ ਨੇ ਸੈਕ ਨਹੀਂ ਕੀਤਾ, ਰਾਹੁਲ ਨੇ ਕੁਝ ਦਿਨਾਂ ਬਾਅਦ ਦੁਬਾਰਾ ਫੋਨ ਕਰਿਆ ਕਿ ਤੁਸੀਂ ਉਹ ਮੰਤਰੀ ਨੂੰ ਕਿਉਂ ਨਹੀਂ ਹਟਾਇਆ। ਤਾਂ ਕੈਪਟਨ ਕਹਿੰਦੇ ਕਿ ਜੋ ਮੀਡੀਆ ਰਿਪੋਰਟ ਸੀ ਉਹ ਕੋਈ ਜ਼ਿਆਦਾ ਸਾਨੂੰ ਠੀਕ ਨਹੀਂ ਲੱਗਿਆ, ਇਸ ਕਰਕੇ ਮੈਂ ਉਹਨਾਂ ਨੂੰ ਕੋਈ ਆਦੇਸ਼ ਇਸ ਤਰੀਕੇ ਦੇ ਸੈਕ ਕਰਨ ਦੇ ਨਹੀਂ ਦਿੱਤੇ। ਤਾਂ ਫਿਰ Rahul Gandhi ਨੇ ਕਿਹਾ ਕਿ ਜੇ ਤੁਸੀਂ ਸੈਕ ਨਹੀਂ ਕਰ ਰਹੇ ਤਾਂ ਫਿਰ ਮੈਂ ਟਵੀਟ ਕਰ ਦਵਾਂਗਾ ਕਿ ਪੰਜਾਬ ਦੀ ਕੈਬਨਿਟ ਦੇ ਵਿੱਚੋਂ ਫਲਾਣੇ ਮੰਤਰੀ ਨੂੰ ਹਟਾਇਆ ਜਾ ਰਿਹਾ।
ਇਹ ਗੱਲ ਹੋਈ ਤਾਂ ਫਿਰ ਆਖਿਰ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਚਾਰਾ ਕੀ ਸੀ? ਕਿਉਂਕਿ ਜੇ Rahul Gandhi ਦਿੱਲੀ ਤੋਂ ਬੈਠ ਕੇ ਟਵੀਟ ਕਰਦੇ ਇੱਥੇ ਕੈਬਨਿਟ ਦੇ ਵਿੱਚ ਫੇਰ ਬਦਲ ਦੇ ਲਈ, ਤਾਂ ਉਸ ਨੂੰ ਲੈ ਕੇ ਬਵਾਲ ਹੋ ਸਕਦਾ ਸੀ ਕਿ Rahul Gandhi ਕਿਸ ਕਪੈਸਿਟੀ ਦੇ ਵਿੱਚ ਪੰਜਾਬ ਦੀ ਕੈਬਨਿਟ ਦੇ ਵਿੱਚੋਂ ਕਿਸੇ ਮੰਤਰੀ ਨੂੰ ਬਾਹਰ ਕਰਨ ਦੀ ਗੱਲ ਕਹਿ ਰਹੇ ਨੇ। ਤਾਂ ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਉਸ ਮੰਤਰੀ ਨੂੰ ਫੋਨ ਕੀਤਾ। ਕੈਪਟਨ ਖੁਦ ਕਹਿੰਦੇ ਨੇ ਇਹ ਗੱਲ ਇੱਕ ਇੰਟਰਵਿਊ ਦੇ ਵਿੱਚ। ਕੈਪਟਨ ਨੇ ਮੰਤਰੀ ਨੂੰ ਫੋਨ ਕੀਤਾ ਤੇ ਦੱਸਿਆ ਕਿ ਇਹ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਰਾਹੁਲ ਚਾਹੁੰਦੇ ਨੇ ਕਿ ਮੈਂ ਤੁਹਾਨੂੰ ਕੈਬਨਿਟ ਦੇ ਵਿੱਚੋਂ ਕੱਢ ਦੇਵਾਂ। ਤਾਂ ਫਿਰ 5 ਮਿੰਟ ਬਾਅਦ ਉਸ ਮੰਤਰੀ ਨੇ ਆਪਣਾ ਰੈਜ਼ਿਗਨੇਸ਼ਨ ਸੌਂਪ ਦਿੱਤਾ। ਤਾਂ ਕੈਪਟਨ ਤੇ Rahul Gandhi ਨੇ ਮੰਤਰੀ ਨੂੰ ਲੈ ਕੇ ਆਮੋ ਸਾਹਮਣੇ ਸੀ। ਕਹਿਣ ਦਾ ਮਤਲਬ ਇਹ ਹੈ ਕਿ ਦੋਵੇਂ ਵੱਡੇ ਆਗੂ ਨੇ ਜਿਨ੍ਹਾਂ ਦੇ ਵਿਚਾਲੇ ਇਸ ਗੱਲ ਨੂੰ ਲੈ ਕੇ ਤਕਰਾਰ ਸੀ, ਪਰ ਆਖਿਰ ਹੋਇਆ ਕਿ ਉਸ ਜਿਹੜੇ ਮੰਤਰੀ ਦੀ ਕੁਰਸੀ ਤਾਂ ਚਲੀ ਗਈ। ਔਰ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ ਨਿਊਜ਼ ਰੂਮ ਤੋਂ। ਵਿਨੇਸ਼, ਡੈਫੀਨਿਟਲੀ ਇਹ ਮੁੱਦਾ ਤਾਂ ਇਸ ਤਰੀਕੇ ਨਾਲ ਨਜ਼ਰ ਆ ਰਿਹਾ, ਕੈਪਟਨ ਜਦੋਂ ਤੱਕ ਰਹੇ ਨੇ ਚੇਅਰ ਦੇ ਉੱਤੇ, ਮੁੱਖ ਮੰਤਰੀ ਦੀ ਚੇਅਰ ਦੇ ਉੱਤੇ, ਵਿਨੇਸ਼, ਇੱਕ ਬੜੇ ਸਟਰੋਂਗ ਲੀਡਰ ਦੇ ਤੌਰ ਦੇ ਉੱਤੇ ਇਹਨਾਂ ਨੂੰ ਦੇਖਿਆ ਗਿਆ ਕਿ ਉਹ ਆਪਣੇ ਫੈਸਲੇ ਨੂੰ ਲੈ ਕੇ ਬਹੁਤ ਕਲੀਅਰ ਹੁੰਦੇ ਸੀ। ਪਰ ਇਹ ਇਸ਼ਾਰਾ ਕਿਹੜੇ ਪਾਸੇ ਹੈ, ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਆ ਰਿਹਾ ਹੋਵੇ, ਕਿਹੜੇ ਸਾਲ ਦਾ ਇਹ, ਕੀ ਕੁਝ ਕੈਪਟਨ ਦਾ ਇਹ ਬਿਆਨ ਇਸ਼ਾਰਾ ਕਰ ਰਿਹਾ ਹੈ?
ਗੌਰਵ, ਦੇਖੋ, ਇਹ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਐਕਟਿਵ ਹੁੰਦੇ ਆ, ਕੋਈ ਨਾ ਕੋਈ ਮੀਡੀਆ ਇੰਟਰਵਿਊ ਦਿੰਦੇ ਆ ਤੇ ਫਿਰ ਕੋਈ ਨਾ ਕੋਈ ਇਹੋ ਜਿਹੀ ਸਟੇਟਮੈਂਟ ਜਾਂ ਇਹੋ ਜਿਹੀ ਖਬਰ ਦੇ ਕੇ ਜਾਂਦੀ ਹੈ ਜਿਹੜੇ ਸਾਰਾ ਦਿਨ ਮੀਡੀਆ ਦੇ ਗਲਿਆਰਿਆਂ ਵਿੱਚ ਉਸ ਦੀ ਚਰਚਾ ਚੱਲਦੀ ਰਹਿੰਦੀ ਹੈ। ਹੁਣ ਤੋਂ ਥੋੜੀ ਦੇਰ ਪਹਿਲਾਂ News18 Punjab ਨੇ ਇਹ ਖਬਰ ਬ੍ਰੇਕ ਕੀਤੀ ਸੀਗੀ ਕਿ ਕੈਪਟਨ ਨੇ ਸੈਡ BJP alliance ਦੇ ਸਮਰਥਨ ਕੀਤਾ ਹੈ ਤੇ ਬਕਾਇਦਾ ਉਹਨਾਂ ਨੇ ਬੀਜੇਪੀ ਨੂੰ ਵੀ ਕਿਹਾ ਕਿ ਜੇ ਬੀਜੇਪੀ ਇਕੱਲਾ ਲੜਨਾ ਚਾਹੁੰਦੀ ਹੈ ਤਾਂ ਆਪਦਾ ਕੈਡਰ ਜਿਹੜਾ ਬਿਲਡ ਕਰੇ, 2027 ਲਈ ਨਹੀਂ, ਫਰਦਰ 2032 ਲਈ, 37 ਲਈ ਉਹ ਕਰ ਸਕਦੇ ਹੈ। ਇਹ ਇੱਕ ਸਟੇਟਮੈਂਟ ਸੀ ਜਿਹੜੀ News18 Punjab ਲਗਾਤਾਰ ਸਵੇਰ ਤੋਂ ਦਿਖਾ ਰਿਹਾ ਹੈ। ਹੁਣ ਇੱਕ ਦੂਸਰੀ ਸਟੇਟਮੈਂਟ ਉਹਨਾਂ ਦੀ ਸਾਹਮਣੇ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ Rahul Gandhi ਨੂੰ ਮਿਲਿਆ ਸੀਗਾ ਕਿ ਮੇਰੀ ਇੱਕ ਕੈਬਨਿਟ ਦੇ ਕੋਲੀਗ ਸੀਗੇ, ਉਹਨਾਂ ਨੇ ਹਾਲਾਂਕਿ ਮੈਂਸ਼ਨ ਕੀਤਾ ਕਿ ਉਸ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੇਰੀ ਕੈਬਨਿਟ ਕੋਲੀਗ ਦੇ ਖਿਲਾਫ ਕੁਝ ਮੀਡੀਆ ਰਿਪੋਰਟਸ ਆਈਆਂ ਸੀਗੀਆਂ ਕਿ ਉਹਨਾਂ ਦੇ ਉੱਪਰ ਕੋਈ ਕਰਪਸ਼ਨ ਜਾਂ ਕੋਈ ਅਨਫੇਅਰਨੈਸ ਦਾ ਇਲਜ਼ਾਮ ਲੱਗਿਆ ਹੈ। ਤੇ ਜਦੋਂ ਉਹ Rahul Gandhi ਨੂੰ ਮਿਲੇ ਤੇ Rahul Gandhi ਨੇ ਕਿਹਾ ਕਿ ਇਸ ਮਿਨਿਸਟਰ ਨੂੰ ਸੈਕ ਕੀਤਾ ਜਾਵੇ। ਤੇ ਕਹਿ ਰਿਹਾ ਮੈਂ ਪੁੱਛਿਆ ਵੀ ਕਿਸ ਬਿਹਾਫ ਤੇ, ਤੇ Rahul Gandhi ਨੇ ਮੈਨੂੰ ਕੁਝ ਨਿਊਜ਼ਪੇਪਰਸ ਦੀਆਂ ਕਟਿੰਗ ਦਿਖਾਈਆਂ ਤੇ ਉਹਨਾਂ ਨੇ ਕਿਹਾ ਕਿ ਇਸ ਮਿਨਿਸਟਰ ਤੇ ਇਸ ਟਾਈਪ ਦੇ ਇਲਜ਼ਾਮ ਹੈ। ਤੇ ਮੈਂ ਕਹ ਰਹੇ ਕੈਪਟਨ ਸਾਹਿਬ ਨੇ ਕਿਹਾ ਕਿ ਮੈਂ Rahul Gandhi ਨੂੰ ਫਿਰ ਵੀ ਕਿਹਾ ਕਿ ਇਹ ਜਿਹੜੀਆਂ ਬੇਸਲੈਸ ਕੁਝ ਐਲੀਗੇਸ਼ਨਸ ਲੱਗ ਰਹੇ ਹੈ, ਮੈਂ ਇਸ ਮਾਮਲੇ ਦੀ ਪੜਤਾਲ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਕੁਝ ਜਿਹੜਾ ਕੰਕਰੀਟ ਸਾਹਮਣੇ ਨਜ਼ਰ ਨਹੀਂ ਆ ਰਿਹਾ। ਤੇ ਫਿਰ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਚਲੋ ਮੈਂ ਇਸ ਮਾਮਲੇ 'ਚ ਦੇਖਦਾ ਕੀ ਹੋ ਸਕਦਾ ਹੈ, ਤੇ ਉਹਨਾਂ ਨੇ ਜਿਹੜਾ ਹੈ ਕਿ ਉਸ ਮਿਨਿਸਟਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਫਿਰ ਕੁਝ ਦਿਨ ਬੀਤਣ ਤੋਂ ਬਾਅਦ Rahul Gandhi ਤੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਹੋਈ ਤਾਂ Rahul Gandhi ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਉਸ ਮੰਤਰੀ ਨੂੰ ਕੈਬਨਿਟ 'ਚੋਂ ਸੈਕ ਕੀਤਾ ਜਾਂ ਨਹੀਂ ਕੀਤਾ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ, ਮੈਂ ਨਹੀਂ ਸੈਕ ਕੀਤਾ। ਤਾਂ ਫਿਰ Rahul Gandhi ਨੇ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉਸ ਮਿਨਿਸਟਰ ਨੂੰ ਜਾਂ ਤਾਂ ਕੈਬਨਿਟ ਵਿੱਚੋਂ ਸੈਕ ਕਰੋ, ਨਹੀਂ ਤਾਂ ਮੈਂ ਟਵੀਟ ਕਰਕੇ ਉਸ ਦੇ ਸੈਕ ਹੋਣ ਦੀ ਜਾਣਕਾਰੀ, ਅਸੀਂ ਉਹਨੂੰ ਕੈਬਨਿਟ ਚੋਂ ਰਿਮੂਵ ਕਰ ਰਹੇ ਹਾਂ, ਇਸ ਟਾਈਪ ਦੀ ਜਾਣਕਾਰੀ ਮੈਂ ਟਵੀਟ ਕਰ ਦੂੰਗਾ। ਤੇ ਉਦੋਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਰਿਐਕਟ ਕੀਤਾ ਕਿ ਨਹੀਂ ਰਾਹੁਲ ਜੀ, ਇਹ ਤੁਸੀਂ ਇਸ ਟਾਈਪ ਦਾ ਕੁਝ ਟਵੀਟ ਕਰੋਗੇ ਤਾਂ ਇਸ ਦਾ ਬਹੁਤ ਗਲਤ ਮੈਸੇਜ ਜਾਊਗਾ ਕਿ ਪੰਜਾਬ ਦੇ ਕੈਬਨਿਟ ਮਿਨਿਸਟਰ ਦੇ ਐਕਸ਼ਨ ਨੂੰ ਲੈ ਕੇ Rahul Gandhi ਟਵੀਟ ਕਰ ਰਿਹਾ, ਤਾਂ ਇਸ ਦਾ ਇੱਕ ਜਿਹੜਾ ਪੋਲੀਟੀਕਲ ਸਰਕਲਸ ਵਿੱਚ ਬਹੁਤ ਗਲਤ ਮੈਸੇਜ ਜਾਊਗਾ ਵੀ ਤੁਸੀਂ ਇਸ ਟਾਈਪ ਦੀ ਐਕਟੀਵਿਟੀ ਨਾ ਕਰੋ, ਮੈਂ ਦੇਖਦਾ ਕਿ ਕੀ ਹੋ ਸਕਦਾ ਹੈ। ਤੇ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਮਿਨਿਸਟਰ ਨੂੰ ਬੁਲਾਇਆ ਤੇ ਉਹਨਾਂ ਨੂੰ ਇੱਕ ਜਿਹੜੀ ਹਾਈ ਕਮਾਂਡ ਦੀ ਇੱਛਾ ਹੈ ਜਾਂ ਸਪੈਸੀਫਿਕਲੀ Rahul Gandhi ਦੀ ਜਿਹੜੀ ਇੱਛਾ ਸੀ, ਉਹ ਜਗ ਜ਼ਾਹਿਰ ਕੀਤੀ ਕਿ Rahul Gandhi ਚਾਹੁੰਦੇ ਹੈ ਵੀ ਤੁਹਾਨੂੰ ਕੈਬਨਿਟ ਚੋਂ ਸੈਕ ਕੀਤਾ ਜਾਵੇ। ਤਾਂ ਉਸ ਮਿਨਿਸਟਰ ਨੇ ਆਪ ਹੀ ਰਿਜ਼ਾਈਨ ਦੇਣ ਦੀ ਇੱਛਾ ਜ਼ਾਹਿਰ ਕਰਤੀ ਤੇ ਕੁਝ ਹੀ ਮਿੰਟਾਂ ਬਾਅਦ ਉਸ ਮਿਨਿਸਟਰ ਨੇ ਆਪ ਦਾ ਜਿਹੜਾ ਰੈਜ਼ਿਗਨੇਸ਼ਨ ਹੈ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਸੌਂਪਤਾ। ਇਹ ਕਿੱਸਾ ਹੈ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ, ਇੱਕ ਇੰਟਰੈਕਸ਼ਨ ਦੇ ਦੌਰਾਨ ਜ਼ਿਕਰ ਕਰਦੇ ਹੋਏ ਉਹਨਾਂ ਨੇ ਇਹ ਜਗ ਜ਼ਾਹਿਰ ਕੀਤਾ। ਹੁਣ ਗੌਰਵ, ਗੱਲ ਕਰੀਏ ਕਿ ਉਹ ਆਖਿਰ ਉਹ ਮਿਨਿਸਟਰ ਕੌਣ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਇਸ ਇੰਟਰਵਿਊ ਵਿੱਚ ਵੀ ਕਿਹਾ ਕਿ ਉਹ ਕਿਸੇ ਦਾ ਉਸ ਮਿਨਿਸਟਰ ਦਾ ਨਾਮ ਨਹੀਂ ਲੈਣਾ ਚਾਹੁੰਦੇ। ਕੈਪਟਨ ਅਮਰਿੰਦਰ ਸਿੰਘ 2017 ਵਿੱਚ ਉਹਨਾਂ ਨੇ ਸੀਐਮ ਪਦ ਦੀ ਸ਼ਪਥ ਲਈ ਮਾਰਚ ਮਹੀਨੇ ਦੇ ਵਿੱਚ, ਤੇ ਉਸ ਤੋਂ ਬਾਅਦ ਲਾਸਟ ਜਿਹੜੇ ਜੇ ਪਿਛਲੇ 3 ਮਹੀਨੇ ਛੱਡ ਦਈਏ 2022 ਤੋਂ ਪਹਿਲਾਂ ਦੇ ਇਲੈਕਸ਼ਨ ਤੇ, ਲਗਭਗ 110 ਦਿਨ ਛੱਡ ਦਈਏ, ਤਾਂ ਉਦੋਂ ਉਹਨਾਂ ਨੂੰ ਰਿਮੂਵ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਗਿਆ। ਹੁਣ ਜੇ ਉਸ ਟੈਨਿਓਰ ਵਿੱਚ ਆਪਾਂ ਮਿਨਿਸਟਰਸ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਮਿਨਿਸਟਰ ਨੂੰ ਸੈਕ ਕੀਤਾ ਜਾਂ ਰਿਜ਼ਾਈਨ ਦੇਣ ਲਈ ਮਜਬੂਰ ਕਰਨਾ ਪਿਆ ਜਦੋਂ ਤੱਕ ਕੈਪਟਨ ਦਾ ਟੈਨਿਓਰ ਸੀ? ਤਾਂ ਉਦੋਂ ਆਪਾਂ ਜੇ ਪਹਿਲੇ ਮਿਨਿਸਟਰ ਦੀ ਗੱਲ ਕਰੀਏ ਤਾਂ 2017 ਵਿੱਚ ਮਾਰਚ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਸ਼ਪਥ ਲਈ ਤੇ 2018 ਜਨਵਰੀ ਵਿੱਚ, ਯਾਨੀ ਕਿ ਹਜੇ ਸਾਲ ਵੀ ਪੂਰਾ ਨਹੀਂ ਹੋਇਆ ਸੀਗਾ, 2018 ਜਨਵਰੀ ਵਿੱਚ ਰਾਣਾ ਗੁਰਜੀਤ ਸਿੰਘ, ਜਿਹੜੇ ਕਪੂਰਥਲਾ ਤੋਂ ਮੌਜੂਦਾ ਐਮਐਲਏ ਵੀ ਹੈ, ਉਦੋਂ ਕੈਬਨਿਟ ਮਿਨਿਸਟਰ ਸੀ, ਮਾਈਨਿੰਗ ਮਹਿਕਮਾ ਉਹਨਾਂ ਕੋਲੇ ਸੀ, ਉਹਨਾਂ ਤੋਂ ਰਿਜ਼ਾਈਨ ਲਿਆ ਗਿਆ ਸੀਗਾ 2018 ਜਨਵਰੀ ਦੇ ਵਿੱਚ। ਜਦੋਂ ਅਸੀਂ ਸਾਡੀ ਟੀਮ ਨੇ ਰਿਸਰਚ ਕੀਤੀ ਤੇ ਉਹਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ 2018 ਵਿੱਚ ਰਾਣਾ ਗੁਰਜੀਤ ਸਿੰਘ ਨੇ ਜਨਵਰੀ ਵਿੱਚ ਰਿਜ਼ਾਈਨ ਕੀਤਾ ਸੀਗਾ ਤੇ ਮਾਮਲਾ ਆਹੀ ਕੁਛ ਮਾਈਨਿੰਗ ਵਾਲਾ ਆਰੋਪ ਲੱਗਿਆ ਸੀਗਾ ਉਹਨਾਂ ਤੇ, ਕੋਈ ਅਨਫੇਅਰਨੈਸ ਦਾ ਆਰੋਪ ਲੱਗਿਆ ਸੀਗਾ ਤੇ ਉਦੋਂ ਉਹਨਾਂ ਤੋਂ ਰਿਜ਼ਾਈਨ ਲਿਆ ਗਿਆ ਸੀਗਾ। ਉਹ ਮਾਮਲਾ ਕਾਫੀ ਸੁਰਖੀਆਂ 'ਚ ਆਇਆ ਸੀਗਾ, ਮੀਡੀਆ ਟ੍ਰਾਇਲ ਬਹੁਤ ਸਟਰੋਂਗ ਹੋਇਆ ਸੀ ਉਸ ਮਾਮਲੇ ਤੇ, ਰਾਣਾ ਗੁਰਜੀਤ ਸਿੰਘ ਨੂੰ ਕਾਫੀ ਸਵਾਲ ਜਵਾਬ ਵੀ ਹੋਏ ਸੀਗੇ। ਇੱਕ ਤਾਂ ਇਹ ਹੋਇਆ ਸੀਗਾ ਕਿ ਜਦੋਂ ਰਾਣਾ ਗੁਰਜੀਤ ਸਿੰਘ ਨੇ ਰਿਜ਼ਾਈਨ ਕੀਤਾ, ਉਸ ਤੋਂ ਬਾਅਦ ਜਦੋਂ ਅਸੀਂ ਪੂਰੇ ਟੈਨਿਓਰ ਦੀ ਜੇ ਚਰਚਾ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਤਾਂ ਕੈਬਨਿਟ ਦੇ ਰੀਸ਼ਫਲ ਕਾਫੀ ਹੋਏ ਸੀਗੇ। ਉਸ ਤੋਂ ਬਾਅਦ ਇੱਕ ਕੈਬਨਿਟ ਰੀਸ਼ਫਲ ਹੋਇਆ ਸੀਗਾ, ਫਿਰ ਉਸ ਤੋਂ ਕੁਝ ਸਾਲਾਂ ਬਾਅਦ ਵੀ ਇੱਕ ਕੈਬਨਿਟ ਰੀਸ਼ਫਲ ਹੋਇਆ ਸੀਗਾ। ਫਿਰ ਜਦੋਂ ਚਰਨਜੀਤ ਸਿੰਘ ਚੰਨੀ ਨੇ ਸ਼ਪਥ ਲੈ ਲਈ ਤਾਂ ਓਬਵੀਅਸਲੀ ਫਿਰ ਤਾਂ ਇੱਕ ਨਵੀਂ ਗਵਰਨਮੈਂਟ ਹੀ ਫਾਰਮ ਹੋ ਗਈ ਸੀਗੀ, ਤਾਂ ਇੱਕ ਪੁਰਾਣੀ ਗਵਰਨਮੈਂਟ ਕੈਪਟਨ ਅਮਰਿੰਦਰ ਸਿੰਘ ਵਾਲੀ ਓਵਰ ਹੋ ਗਈ ਸੀਗੇ। ਤੇ ਇਸ ਕਰਕੇ ਜੇ ਅਸੀਂ ਸਾਰੀ ਰਿਸਰਚ ਕਰਦੇ ਹਾਂ ਜਾਂ ਬੈਕਗ੍ਰਾਉਂਡ ਵਿੱਚ ਜਾਂਦੇ ਹਾਂ ਤਾਂ ਸਾਡੇ ਜਿਹੜੀ ਰਿਸਰਚ ਟੀਮ ਹੈ ਉਹ ਇਸ ਵਿਸ਼ਲੇਸ਼ਣ ਤੇ ਪਹੁੰਚੀ ਹੈ ਕਿ ਰਾਣਾ ਗੁਰਜੀਤ ਸਿੰਘ ਉਹ ਮੰਤਰੀ ਹੋ ਸਕਦੇ ਹੈ ਜਿਨ੍ਹਾਂ ਬਾਰੇ ਕੈਪਟਨ ਅਮਰਿੰਦਰ ਸਿੰਘ ਤੇ Rahul Gandhi ਦੀ ਕਨਵਰਸੇਸ਼ਨ ਸਾਹਮਣੇ ਹੋਈ ਸੀਗੀ। ਹਾਲਾਂਕਿ ਮੈਂ ਇਸ ਗੱਲ ਨੂੰ ਫੇਰ ਵਾਰ-ਵਾਰ ਸਪਸ਼ਟ ਕਰ ਰਿਹਾ ਕਿ ਇਹ ਸਾਡੀ ਰਿਸਰਚ ਦਾ ਜਾਂ ਰਿਸਰਚ ਦਾ ਪਾਰਟ ਹੈ, ਇਹ ਰਿਸਰਚ ਦੇ ਵਿੱਚ ਸਾਹਮਣੇ ਆਇਆ ਹੈ, ਪਰ Rahul Gandhi ਨੇ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਇੰਟਰਵਿਊ ਵਿੱਚ ਉਸ ਮੰਤਰੀ ਦਾ ਜ਼ਿਕਰ ਨਹੀਂ ਕੀਤਾ। ਪਰ ਅਸੀਂ ਜੋ ਇੱਕ ਟਾਈਮਲਾਈਨ ਦੇਖ ਪਾ ਰਹੇ ਹਾਂ, ਉਸ ਟਾਈਮਲਾਈਨ ਦੇ ਅਕੋਰਡਿੰਗ ਸਾਨੂੰ ਨਜ਼ਰ ਆ ਰਿਹਾ ਕਿ ਰਾਣਾ ਗੁਰਜੀਤ ਸਿੰਘ ਉਹ ਮੰਤਰੀ ਹੋ ਸਕਦੇ ਹੈ। ਜੀ ਗੌਰਵ।
ਠੀਕ ਹੈ, ਤਾਂ ਰਾਣਾ ਗੁਰਜੀਤ ਦਾ ਜ਼ਿਕਰ ਇਸ ਸਮੇਂ ਜ਼ਰੂਰ ਹੋ ਰਿਹਾ ਹੈ। ਬੜਾ ਇੰਟਰਸਟਿੰਗ ਹੈ ਵਿਨੀਸ਼, ਜੋ ਤੁਸੀਂ ਜ਼ਿਕਰ ਕੀਤਾ ਕਿ ਰਾਣਾ ਗੁਰਜੀਤ, ਜਿਹੜਾ ਟੈਨਿਓਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਉਸ ਦੇ ਵਿੱਚ ਰਾਣਾ ਗੁਰਜੀਤ ਨੂੰ ਰਿਜ਼ਾਈਨ ਕਰਨਾ ਪਿਆ ਸੀ। ਰਿਜ਼ਾਈਨ ਕਰਨ ਵਾਲਿਆਂ ਦੇ ਵਿੱਚ ਇੱਕ ਨਾਮ ਨਵਜੋਤ ਸਿੰਘ ਸਿੱਧੂ ਦਾ ਵੀ ਰਿਹਾ ਹੈ, ਜਦੋਂ ਉਹਨਾਂ ਨੂੰ ਲੋਕਲ ਬਾਡੀ ਮਿਨਿਸਟਰੀ ਤੋਂ ਹਟਾ ਕੇ ਭੇਜ ਦਿੱਤਾ ਗਿਆ ਸੀ, ਦੂਜੇ ਪਾਸੇ ਬਿਜਲੀ ਮੰਤਰੀ ਬਣਾ ਦਿੱਤਾ ਸੀ। ਹਾਲਾਂਕਿ ਉਹ ਸਥਿਤੀ ਕੁਝ ਵੱਖਰੀ ਨਜ਼ਰ ਆ ਰਹੀ ਸੀ ਔਰ ਇਸ ਤਰੀਕੇ ਨਾਲ ਸਥਿਤੀ ਬਣੀ ਸੀ ਕਿ ਕਾਫੀ ਦੇਰ ਤੱਕ ਉਹਨਾਂ ਨੇ ਚਾਰਜ ਨਹੀਂ ਸੰਭਾਲਿਆ ਬਿਜਲੀ ਮੰਤਰੀ ਦਾ, ਫਿਰ ਆਪਣਾ ਰੈਜ਼ਿਗਨੇਸ਼ਨ ਸੌਂਪ ਦਿੱਤਾ ਸੀ। ਖੈਰ, ਕੈਪਟਨ ਦੀ ਜਦੋਂ 2021 ਦੇ ਵਿੱਚ ਸੱਤਾ ਗਈ ਤਾਂ ਜਿੰਨੇ ਵੀ ਮੰਤਰੀ ਸੀ, ਕਿਉਂਕਿ ਕੈਪਟਨ ਨੇ ਪੂਰੀ ਕੈਬਨਿਟ ਦੇ ਨਾਲ ਹੀ ਰਿਜ਼ਾਈਨ ਕਰ ਦਿੱਤਾ ਸੀ, ਨਵੀਂ ਕੈਬਨਿਟ ਬਣੀ ਸੀ, ਤਾਂ ਉਹ ਵੀ ਇੱਕ ਅਹਿਮ ਰਿਹਾ ਸੀ। ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਕੁੱਲ ਮਿਲਾ ਕੇ ਕਿਸ ਦਾ ਜ਼ਿਕਰ ਕਰ ਰਹੇ ਨੇ ਇੱਕ ਕੁਐਸਚਨ ਮਾਰਕ ਹੈ, ਪਰ ਹਾਂ, ਜੋ ਬਿਲਕੁਲ ਪਿਛਲੇ 5 ਸਾਲ ਜੋ ਕੈਪਟਨ ਦੇ ਰਹੇ ਨੇ, 17 ਤੋਂ ਲੈ ਕੇ 21 ਤੱਕ, ਕਰੀਬ 4.5 ਸਾਲ, ਤਾਂ ਉਹਨਾਂ ਦੇ ਵਿੱਚ ਜਿਹੜੇ ਮੰਤਰੀਆਂ ਦੀ ਕੁਰਸੀ ਗਈ, ਉਹਨਾਂ ਦੇ ਵਿੱਚ ਇੱਕ ਸਭ ਤੋਂ ਅਹਿਮ ਚਿਹਰਾ ਨਜ਼ਰ ਆ ਰਿਹਾ ਨਾਮ, ਉਹ ਹੈ ਰਾਣਾ ਗੁਰਜੀਤ ਦਾ। ਤਾਂ ਲੱਗ ਰਿਹਾ ਕਿ ਰਾਣਾ ਗੁਰਜੀਤ ਨੂੰ ਲੈ ਕੇ ਹੀ ਇਹ ਜਿਹੜੀ ਪੂਰੀ ਗੱਲਬਾਤ Rahul Gandhi ਨਾਲ ਹੋਈ ਹੋ ਸਕਦੀ ਹੈ। ਹਾਲਾਂਕਿ ਕੈਪਟਨ ਨੇ ਸਿੱਧੇ ਤੌਰ ਦੇ ਉੱਤੇ ਰਾਣਾ ਗੁਰਜੀਤ ਦਾ ਨਾਮ ਨਹੀਂ ਲਿਆ। ਤਾਂ Captain Amarinder ਸਿੰਘ ਦੇ ਬਿਆਨ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ, ਪਰ ਸਵਾਲ ਇਹ ਜ਼ਰੂਰ ਹੈ ਕਿ ਦਿੱਲੀ ਤੋਂ ਹੀ ਸਭ ਕੁਝ ਆਪਰੇਟ ਹੋ ਰਿਹਾ ਸੀ ਕੈਪਟਨ ਦੇ ਰਾਜ ਦੇ ਵਿੱਚ ਵੀ। ਪਰ ਇਸ ਸਭ ਦੇ ਵਿਚਾਲੇ ਅਸੀਂ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੱਠਜੋੜ ਨੂੰ ਲੈ ਕੇ Captain Amarinder ਸਿੰਘ ਨੇ ਹੀ ਇੱਕ ਹੋਰ ਸਟੇਟਮੈਂਟ ਦਿੱਤੀ, ਗਠਬੰਧਨ ਬੀਜੇਪੀ ਤੇ ਅਕਾਲੀ ਦਲ ਦਾ। ਔਰ Captain Amarinder ਸਿੰਘ ਇਹ ਕਹਿੰਦੇ ਨਜ਼ਰ ਆਏ ਕਿ ਗਠਬੰਧਨ ਹੋਣਾ ਚਾਹੀਦਾ ਹੈ। ਜੀ ਹਾਂ, ਇਹ ਵੀ ਦਿਨ ਦੀ ਵੱਡੀ ਖਬਰ ਹੈ ਜੋ ਕੈਪਟਨ ਨੇ ਸਟੇਟਮੈਂਟ ਦਿੱਤੀ ਹੈ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਉਹਨਾਂ ਨੇ ਕਿਹਾ ਕਿ ਗੱਠਜੋੜ ਹੋਣਾ ਚਾਹੀਦਾ ਹੈ। ਜੇ ਪੰਜਾਬ ਦੇ ਵਿੱਚ ਬੀਜੇਪੀ ਨੇ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। ਕੈਪਟਨ ਨੇ ਕਿਹਾ ਕਿ 2027 ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਗੱਠਜੋੜ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਹੈ, ਜਾਂ ਫਿਰ ਪੰਜਾਬ ਦੇ ਵਿੱਚ ਚੋਣ ਲੜ ਕੇ ਪਾਰਟੀ ਕੈਡਰ ਖੜਾ ਕੀਤਾ ਜਾਵੇ। ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਨਹੀਂ ਹੈ ਔਰ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਖੜਾ ਕਰਨਾ ਹੈ ਤਾਂ ਫਿਰ 2-3 ਚੋਣਾਂ ਦਾ ਇੰਤਜ਼ਾਰ ਕਰਨਾ ਹੋਵੇਗਾ। ਉਹਨਾਂ ਦੇ ਕਹਿਣ ਤੋਂ ਭਾਵ ਇਹ ਸੀ ਕਿ ਬੀਜੇਪੀ ਨੂੰ ਇਕੱਲੇ ਅਗਲੇ 2-3 ਇਲੈਕਸ਼ਨ ਲੜਨੇ ਹੋਣਗੇ ਤਾਂ ਫਿਰ ਕੈਡਰ ਉਸ ਤਰੀਕੇ ਨਾਲ ਮਜ਼ਬੂਤ ਹੋਏਗਾ ਜਦੋਂ ਤੁਸੀਂ ਸੋਚ ਸਕਦੇ ਹੋ ਕਿ ਇਕੱਲੇ ਦਮ ਦੇ ਉੱਤੇ ਸੱਤਾ ਦੇ ਵਿੱਚ ਆ ਜਾਓ, ਸਰਕਾਰ ਬਣਾ ਲਵੋ। ਤਾਂ ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਦੀ ਜ਼ਰੂਰਤ ਹੈ ਕਿ ਅਕਾਲੀ ਦਲ ਤੇ ਬੀਜੇਪੀ ਜੇਕਰ ਇਕੱਠੇ ਹੁੰਦੇ ਨੇ ਤਾਂ ਫਿਰ ਸੱਤਾ ਵਾਲੇ ਪਾਸੇ ਜਾ ਸਕਦੇ ਨੇ, ਤੇ ਜੇਕਰ ਇਕੱਠੇ ਨਹੀਂ ਹੁੰਦੇ ਤਾਂ ਫਿਰ ਅਗਲੇ 2-3 ਵਾਰੀ ਦੇ ਲਈ ਮੁਸ਼ਕਿਲ ਹੈ ਸੱਤਾ ਤੱਕ ਪਹੁੰਚਣਾ। ਕਾਬਲੇ ਗੌਰ ਹੈ ਕਿ 2007 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗਠਬੰਧਨ ਸੀ, ਸਰਕਾਰ ਦੇ ਵਿੱਚ ਰਹੇ। 2017 ਦੇ ਵਿੱਚ ਹਾਰ ਗਏ, ਸੱਤਾ ਤੋਂ ਦੂਰ ਹੋ ਗਏ, ਪਰ 2020 ਦੇ ਵਿੱਚ ਗਠਬੰਧਨ ਟੁੱਟ ਗਿਆ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਉਹ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ। ਔਰ ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਸੱਤਾ ਦੇ ਵਿੱਚ ਰਹੇ, 1997 ਤੋਂ ਲੈ ਕੇ 2002 ਤੱਕ ਪ੍ਰਕਾਸ਼ ਸਿੰਘ ਬਾਦਲ ਸੂਬੇ ਦੇ ਮੁੱਖ ਮੰਤਰੀ ਸਨ। 7 ਤੋਂ ਲੈ ਕੇ 17 ਤੱਕ ਵੀ ਪ੍ਰਕਾਸ਼ ਸਿੰਘ ਬਾਦਲ ਹੀ ਮੁੱਖ ਮੰਤਰੀ ਸਨ ਅਕਾਲੀ ਭਾਜਪਾ ਸਰਕਾਰ ਦੇ ਸਮੇਂ। ਤਾਂ ਉਸ ਸਮੇਂ ਗਠਬੰਧਨ ਦੀ ਸਰਕਾਰ ਸੀ ਔਰ ਗਠਬੰਧਨ ਦੇ ਵਿੱਚ ਦੋਵੇਂ ਪਾਰਟੀਆਂ ਦੀ ਪਰਫਾਰਮੈਂਸ ਬਿਲਕੁਲ ਡਿਫਰੈਂਟ ਨਜ਼ਰ ਆਉਂਦੀ ਸੀ। ਖੈਰ, 2022 ਦੇ ਵਿੱਚ ਸਥਿਤੀ ਵੱਖਰੀ ਸੀ ਔਰ 2024 ਦੇ ਵਿੱਚ ਵੀ ਦੇਖਿਆ ਕਿ ਦੋਵੇਂ ਅਲੱਗ-ਅਲੱਗ ਇਲੈਕਸ਼ਨ ਲੜੇ ਨੇ ਔਰ ਉਸ ਦਾ ਅਸਰ ਇਹ ਸੀ ਕਿ ਦੋਵੇਂ ਪਰਫਾਰਮੈਂਸ ਵਾਈਜ਼, ਵੋਟਾਂ ਦੀ ਪਰਸੈਂਟੇਜ ਵਾਈਜ਼ ਵੀ ਕਾਫੀ ਪਛੜ ਗਏ। ਤੇ ਆਮ ਆਦਮੀ ਪਾਰਟੀ ਨੇ ਟਵੀਟ ਕਰਕੇ ਇਸ ਦੇ ਉੱਤੇ ਆਪਣਾ ਬਿਆਨ ਵੀ ਜਾਰੀ ਕਰ ਦਿੱਤਾ ਤੇ ਨੀਲ ਗਰਗ ਕਹਿੰਦੇ ਨੇ BJP plus Akali Dal is equal to 0 plus 0 is equal to 0। ਕਹਿਣ ਦਾ ਭਾਵ ਉਹਨਾਂ ਦਾ ਕੀ ਆ, ਤੁਹਾਨੂੰ ਸਮਝਾਉਂਦੇ ਆ। ਪਰ ਉਹਨਾਂ ਨੇ ਕਿਹਾ, ਲਿਖਿਆ ਅੱਗੇ ਕਿ ਪੰਜਾਬ ਦੀ ਜਨਤਾ ਜਿਨ੍ਹਾਂ ਪਾਰਟੀਆਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੈ, ਉਹਨਾਂ ਦੀ ਜੋੜ ਤੋੜ ਦੀ ਰਾਜਨੀਤੀ ਤੋਂ ਨਾ ਸੱਤਾ ਆਉਂਦੀ ਹੈ ਨਾ ਭਰੋਸਾ, ਸਿਰਫ ਰਾਜਨੀਤਿਕ ਦਿਵਾਲੀਆਪਨ ਮਿਲਦਾ ਹੈ। ਸੱਚਾਈ ਸਾਰੇ ਜਾਣਦੇ ਨੇ। ਬੀਜੇਪੀ ਨੇ ਪੰਜਾਬ ਦੀ ਰੀੜ੍ਹ, ਕਿਸਾਨਾਂ ਦੇ ਖਿਲਾਫ ਕੰਮ ਕੀਤਾ ਹੈ। ਚੰਡੀਗੜ੍ਹ, ਬੀਬੀਐਮਬੀ, ਪਾਣੀ, ਯੂਨੀਵਰਸਿਟੀ, ਹਰ ਮੁੱਦੇ ਤੇ ਪੰਜਾਬ ਵਿਰੋਧੀ ਫੈਸਲੇ। ਅਕਾਲੀ ਦਲ ਨੇ ਹਮੇਸ਼ਾ ਸੱਤਾ ਬਚਾਉਣ ਦੇ ਲਈ ਪੰਜਾਬ ਦੇ ਹਿੱਤ ਗਿਰਵੀ ਰੱਖੇ ਨੇ। ਤਾਂ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ। ਬੇਸਿਕਲੀ ਨੀਲ ਗਰਗ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੋਵੇਂ ਪਾਰਟੀਆਂ ਦਾ ਪੰਜਾਬ ਦੇ ਵਿੱਚ ਕੋਈ ਵਜੂਦ ਨਹੀਂ ਹੈ ਔਰ 0 0 ਹੈ ਤੇ 0 ਨੂੰ 0 ਦੇ ਵਿੱਚ ਜਮ੍ਹਾਂ ਜਦੋਂ ਆਪਾਂ ਕਰਦੇ ਹਾਂ ਤਾਂ ਫਿਰ ਉਹਦਾ ਨਤੀਜਾ 0 ਰਹਿੰਦਾ ਹੈ। ਖੈਰ, ਸੱਤਾ ਹੈ ਜਾਂ ਕਹੀਏ ਕਿ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਕਿਹੜੇ ਮੁੱਦੇ ਦੇ ਉੱਤੇ ਕੀ ਹੋ ਜਾਵੇ ਨਹੀਂ ਪਤਾ, ਪਰ ਜੇ ਗਠਬੰਧਨ ਹੁੰਦਾ ਹੈ ਤਾਂ ਸਥਿਤੀ ਵੱਖਰੀ ਜ਼ਰੂਰ ਹੋ ਸਕਦੀ ਹੈ। ਤਾਂ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਉਹ ਚਰਚਾਵਾਂ ਦਾ ਵਿਸ਼ਾ ਬਣੀਆਂ ਹੋਈਆਂ ਨੇ, ਪਰ ਇਸ ਸਭ ਦੇ ਵਿਚਾਲੇ ਕੈਪਟਨ ਨੇ ਇੱਕ ਹੋਰ ਸਟੇਟਮੈਂਟ ਦਿੱਤੀ। ਉਹਨਾਂ ਨੇ ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਵੀ ਦੋ ਟੁਕ ਸ਼ਬਦਾਂ ਦੇ ਵਿੱਚ ਕੀ ਕਿਹਾ ਉਹ ਦੱਸਦੇ ਹਾਂ। ਇੱਕ ਬਹੁਤ ਪਿਛਲੇ ਦਿਨਾਂ ਦੇ ਵਿੱਚ, ਇਨਫੈਕਟ ਪਿਛਲੇ 3-4 ਦਹਾਕਿਆਂ ਤੋਂ ਪੰਜਾਬ ਤੇ ਚੰਡੀਗੜ੍ਹ ਦਾ ਇੱਕ ਨਾਰਾ ਬੜਾ ਮਕਬੂਲ ਹੋਇਆ, ਜਿਸ ਦੇ ਵਿੱਚ ਕਹਿੰਦੇ ਨੇ ਸੋਹਣਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਸ ਲਾਈਨ ਦੇ ਉੱਤੇ ਹੀ ਕੈਪਟਨ ਅਮਰਿੰਦਰ ਸਿੰਘ ਬੋਲ ਰਹੇ ਨੇ। ਉਹ ਕਹਿੰਦੇ ਨੇ ਚੰਡੀਗੜ੍ਹ ਸਿਰਫ ਪੰਜਾਬ ਦਾ ਹੈ। ਇਹ ਕੈਪਟਨ ਦੀ ਸਟੇਟਮੈਂਟ ਹੈ। ਬੜੀ ਕਲੀਅਰ ਕੱਟ ਗੱਲ ਕਹਿੰਦੇ ਹੋਏ ਨਜ਼ਰ ਆਏ, ਕੇਂਦਰ ਦੀ ਸਰਕਾਰ ਤੱਕ ਪਹੁੰਚਾਉਣ ਦੀ ਵੀ ਗੱਲ ਹੈ। ਉਹਨਾਂ ਨੇ ਕਿਹਾ ਪੰਜਾਬ ਦੀ ਰਾਜਧਾਨੀ ਬਣੀ ਸੀ ਚੰਡੀਗੜ੍ਹ, ਬਾਅਦ ਦੇ ਵਿੱਚ ਪੰਜਾਬ ਦੀ ਵੰਡ ਹੋਈ ਔਰ ਨਵੇਂ ਸੂਬੇ ਬਣ ਗਏ ਪੰਜਾਬ ਤੇ ਹਰਿਆਣਾ, ਹਿਮਾਚਲ ਵੀ ਵੱਖਰਾ ਹੋ ਗਿਆ। ਉਹਨਾਂ ਦੀ ਰਾਜਧਾਨੀ ਵੀ ਨਵੀਂ ਹੋਣੀ ਚਾਹੀਦੀ ਸੀ। ਰਾਜੀਵ ਲੌਂਗੋਵਾਲ ਸਮਝੌਤੇ ਦੇ ਤਹਿਤ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਸੀ। ਬਾਅਦ ਦੇ ਵਿੱਚ ਪੰਜਾਬ ਦੀ ਵੰਡ ਹੋਈ। ਇਹ ਸਾਰੇ ਜਿਹੜੇ ਪੁਆਇੰਟ ਹੈਗੇ ਨੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਹੇ ਗਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਰੋਹਤਕ ਨੂੰ ਹਰਿਆਣਾ ਦੀ ਰਾਜਧਾਨੀ ਬਣਾਉਣਾ ਤੈਅ ਹੋਇਆ ਸੀ, ਪ੍ਰਧਾਨ ਮੰਤਰੀ ਵੱਲੋਂ ਲਏ ਗਏ ਫੈਸਲੇ ਦਾ ਸਤਿਕਾਰ ਹੋਣਾ ਚਾਹੀਦਾ ਸੀ ਔਰ ਪੰਜਾਬ ਯੂਨੀਵਰਸਿਟੀ ਤੇ ਹੀ ਪੰਜਾਬ ਦਾ ਹੱਕ ਹੈ। ਇਹ ਸਾਰੇ ਸਟੇਟਮੈਂਟਸ ਨੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦਿੰਦੇ ਹੋਏ ਨਜ਼ਰ ਆਏ ਨੇ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੀਐਮ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਹੈ। ਇਸ ਵਾਰੀ ਮੁੱਦਾ ਹੈ ਐਫਸੀਆਈ ਦਾ, ਫੂਡ ਕਾਰਪੋਰੇਸ਼ਨ ਆਫ ਇੰਡੀਆ the, FCI ਦੇ ਜਨਰਲ ਮੈਨੇਜਰ ਯਾਨੀ ਕਿ ਜੀਐਮ ਦੀ ਨਿਯੁਕਤੀ ਦਾ। ਜੀਐਮ ਦੀ ਨਿਯੁਕਤੀ ਕੀ ਪੰਜਾਬ ਤੋਂ ਬਾਹਰ ਦਾ ਕੋਈ ਅਧਿਕਾਰੀ ਲਗਾਇਆ ਜਾ ਸਕਦਾ ਹੈ? ਇਹ ਸਵਾਲ ਉੱਠ ਰਹੇ ਨੇ ਇਸ ਚਿੱਠੀ ਤੋਂ ਬਾਅਦ ਜੋ ਸੀਐਮ ਦੇ ਵੱਲੋਂ ਲਿਖੀ ਗਈ ਹੈ ਦੇਸ਼ ਦੇ ਗ੍ਰਹਿ ਮੰਤਰੀ ਨੂੰ। ਸੀਐਮ ਨੇ ਚਿੱਠੀ ਲਿਖੀ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਐਫਸੀਆਈ ਪੰਜਾਬ ਦਾ ਜੀਐਮ ਪੰਜਾਬ ਦਾ ਆਈਏਐਸ ਅਧਿਕਾਰੀ ਹੋਵੇ, ਪੰਜਾਬ ਕੈਡਰ ਦਾ ਹੀ। ਅਮਿਤ ਸ਼ਾਹ ਤੋਂ ਮਾਮਲੇ ਦੇ ਵਿੱਚ ਨਿੱਜੀ ਦਖਲ ਦੀ ਮੰਗ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਪੈਨਲ ਦੇ ਵਿੱਚੋਂ ਹੀ ਜੀਐਮ ਲਗਾਇਆ ਜਾਵੇ, ਪੰਜਾਬ ਦੇ ਤਜਰਬੇਕਾਰ ਆਈਏਐਸ ਅਧਿਕਾਰੀ ਨੂੰ ਹੀ ਇਹ ਜ਼ਿੰਮਾ ਮਿਲੇ। ਬਾਹਰੀ ਅਧਿਕਾਰੀ ਪੰਜਾਬ ਦੇ ਹਾਲਾਤ ਦਾ ਜਾਣਕਾਰੀ ਨਹੀਂ ਹੋਵੇਗੀ ਉਸ ਨੂੰ, ਤੇ ਪੰਜਾਬ ਦਾ ਸੋਧਿਆ ਹੋਇਆ ਪੈਨਲ ਭੇਜਿਆ ਗਿਆ ਸੀ। ਸੀਐਮ ਨੇ ਇਸ ਚਿੱਠੀ ਦੇ ਵਿੱਚ ਲਿਖਿਆ ਕਿ ਸਾਨੂੰ ਪਤਾ ਲੱਗਿਆ ਕਿ ਸਿਵਲ ਸਰਵਿਸਿਜ਼ ਬੋਰਡ ਨੇ ਇਸ ਪੈਨਲ ਨੂੰ ਰਿਜੈਕਟ ਕਰ ਦਿੱਤਾ ਹੈ। ਪੰਜਾਬ ਦੀ ਥਾਂ ਕਿਸੇ ਹੋਰ ਕੈਡਰ ਦੇ ਆਈਏਐਸ ਅਧਿਕਾਰੀ ਨੂੰ ਨਿਯੁਕਤ ਕਰਨ ਦੀ ਤਿਆਰੀ ਹੈ। ਪੰਜਾਬ ਦੇ ਲਈ ਹਮੇਸ਼ਾ ਤੋਂ ਹੀ ਪੰਜਾਬ ਕੈਡਰ ਦਾ ਅਧਿਕਾਰੀ ਨਿਯੁਕਤ ਕੀਤਾ ਜਾਂਦਾ ਹੈ। ਲੰਮੇ ਸਮੇਂ ਤੋਂ ਚੱਲੀ ਆ ਰਹੀ ਇਸ ਰਿਵਾਇਤ ਨੂੰ ਕਾਇਮ ਰੱਖਿਆ ਜਾਵੇ। ਪੰਜਾਬ ਦੇ ਵਿੱਚ ਫਸਲ ਖਰੀਦ ਦਾ ਕੰਮ ਪੂਰੇ ਦੇਸ਼ ਦੇ ਲਈ ਅਹਿਮ ਹੈ। ਇਹ ਸੰਵੇਦਨਸ਼ੀਲ ਪ੍ਰਣਾਲੀ 'ਚ ਕਿਸੇ ਤਰ੍ਹਾਂ ਦੀ ਤਬਦੀਲੀ ਦੇ ਜਿਹੜੇ ਨਤੀਜੇ ਨੇ ਉਹ ਲੌਂਗ ਟਾਈਮ ਦੇ ਵਿੱਚ ਘਾਤਕ ਹੋ ਸਕਦੇ ਨੇ। ਇਹ ਮੁੱਖ ਮੰਤਰੀ ਦੇ ਵੱਲੋਂ ਆਪਣੀ ਚਿੱਠੀ ਦੇ ਵਿੱਚ ਲਿਖਿਆ ਗਿਆ। ਸੀਐਮ ਨੇ ਚਿੱਠੀ 'ਚ ਕੀ ਲਿਖਿਆ, ਮੈਂ ਤੁਹਾਨੂੰ ਪੁਆਇੰਟਰ ਦੱਸ ਰਿਹਾ, ਸਿੱਧਾ ਚਿੱਠੀ ਬਾਰੇ ਵੀ ਦੱਸਦਾ। ਉਹਨਾਂ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਐਫਸੀਆਈ ਦਾ ਕੰਮ ਰਾਜ ਦੀ ਖੇਤੀਬਾੜੀ ਪ੍ਰਣਾਲੀ ਅਤੇ ਰਾਸ਼ਟਰੀ ਖੁਰਾਕ ਖਰੀਦ ਪ੍ਰਣਾਲੀ ਦੇ ਨਾਲ ਡੂੰਘਾ ਜੁੜਿਆ ਹੋਇਆ ਹੈ। ਪੰਜਾਬ ਕੈਡਰ ਦੇ ਅਧਿਕਾਰੀਆਂ ਨੂੰ ਸੂਬੇ ਦੇ ਵਿੱਚ ਖਰੀਦ, ਸਟੋਰੇਜ ਅਤੇ ਵੰਡ ਪ੍ਰਣਾਲੀਆਂ ਦਾ ਚੰਗਾ ਤਜਰਬਾ ਹੁੰਦਾ ਹੈ, ਜੋ ਕਿ ਰਾਜ ਸਰਕਾਰ ਅਤੇ ਕੇਂਦਰੀ ਏਜੰਸੀਆਂ ਦੇ ਵਿਚਾਲੇ ਵਧੀਆ ਤਾਲਮੇਲ ਅਤੇ ਕੁਸ਼ਲਤਾ ਨੂੰ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਹੈ। ਅੱਗੇ ਵਧਦੇ ਹਾਂ, ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ। ਖਬਰ ਹੈ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਮੁੱਖ ਮੰਤਰੀ ਤੇ ਸਾਬਕਾ ਉਪ ਮੁੱਖ ਮੰਤਰੀ ਦੇ ਵਿਚਾਲੇ ਇਸ ਸਮੇਂ ਘਮਸਾਨ ਨਜ਼ਰ ਆ ਰਿਹਾ ਹੈ। ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਜ਼ਬਰਦਸਤ ਘਮਸਾਨ ਹੈ। ਸੀਐਮ ਮਾਨ ਨੂੰ ਜਵਾਬ ਦੇਣਗੇ ਸਾਬਕਾ ਉਪ ਮੁੱਖ ਮੰਤਰੀ ਤੇ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ, ਮੌਜੂਦਾ ਸਮੇਂ ਦੇ ਵਿੱਚ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ।
ਦੁਪਹਿਰ 3 ਵਜੇ ਰੰਧਾਵਾ ਦੀ ਪ੍ਰੈਸ ਕਾਨਫਰੰਸ ਹੈ। ਕੱਲ ਸੀਐਮ ਮਾਨ ਨੇ ਰੰਧਾਵਾ ਦੇ ਉੱਤੇ ਇਲਜ਼ਾਮ ਲਗਾਇਆ ਸੀ ਤੇ ਕਿਹਾ ਸੀ ਕਿ ਸੁਖਜਿੰਦਰ ਰੰਧਾਵਾ ਹੀ ਤਾਂ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆਏ ਨੇ, ਵੱਡੇ ਵੱਡੇ ਗੈਂਗਸਟਰ ਤਾਂ ਉਸ ਦਾ ਨਾਮ ਹੀ ਲਈ ਜਾਂਦੇ ਨੇ। ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਲਿਖੀ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੋਂ ਗੈਂਗਸਟਰਾਂ ਦੇ ਖਿਲਾਫ ਦਰਜ ਪਰਚੇ, ਕੀਤੀਆਂ ਗਈਆਂ ਕਾਰਵਾਈਆਂ ਦਾ ਵੇਰਵਾ ਮੰਗਣ ਨੂੰ ਕਿਹਾ ਹੈ ਕਿ ਲੋਕ ਸਭਾ ਦੇ ਸਪੀਕਰ ਨੂੰ ਕਿਹਾ ਕਿ ਤੁਸੀਂ ਦਖਲ ਦਿਓ, ਸੂਬਾ ਸਰਕਾਰ ਨੂੰ ਪੁੱਛੋ ਕਿ ਗੈਂਗਸਟਰਾਂ ਨੂੰ ਲੈ ਕੇ ਕੀ ਕੁਝ ਕੀਤਾ। ਤੇ ਸੀਐਮ ਜਦੋਂ ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਨ ਆਏ ਸੀ ਤਾਂ ਉਸ ਸਮੇਂ ਮੁੱਖ ਮੰਤਰੀ ਨੂੰ ਇਸ ਚਿੱਠੀ ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਸੀਐਮ ਮਾਨ ਨੇ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਦੇ ਉੱਤੇ ਇਲਜ਼ਾਮ ਲਗਾਏ ਸਨ ਤੇ ਮੁੱਖ ਮੰਤਰੀ ਨੇ ਕਿਹਾ ਕਿ ਚਿੱਠੀਆਂ ਲਿਖੀ ਜਾਂਦੇ ਹੋ, ਸਾਰੇ ਗੈਂਗਸਟਰ ਤਾਂ ਉਹਨਾਂ ਦਾ ਨਾਮ ਲੈਂਦੇ ਨੇ, ਚਿੱਠੀ ਲਿਖੀ ਹੈ ਨਾਲ ਐਡਰੈਸ ਵੀ ਦੱਸ ਦੇਣਾ ਸੀ ਕਿ ਕਿਹੜਾ ਕਿਹੜਾ ਗੈਂਗਸਟਰ ਕਿੱਥੇ ਕਿੱਥੇ ਹੈ। ਤਾਂ ਹੁਣ ਰੰਧਾਵਾ ਕਹਿ ਰਹੇ ਨੇ ਕਿ ਮੈਂ 3 ਵਜੇ ਪ੍ਰੈਸ ਕਾਨਫਰੰਸ ਕਰਾਂਗਾ। ਬਕਾਇਦਾ ਉਹਨਾਂ ਦੇ ਵੱਲੋਂ ਇੱਕ ਜਿਹੜਾ ਪੋਸਟਰ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਅੱਜ ਦੁਪਹਿਰ 3 ਵਜੇ ਸੀਐਮ ਮਾਨ ਨੂੰ ਦਿੱਤੇ ਜਾਣਗੇ ਗੈਂਗਸਟਰਾਂ ਦੇ ਐਡਰੈਸ, ਪਰ ਇੱਕ ਸ਼ਰਤ ਵੀ ਨਾਲ ਰੱਖੀ ਜਾ ਰਹੀ ਹੈ। ਉਹ ਸ਼ਰਤ ਕਿਹੜੀ ਹੋਏਗੀ ਉਹ ਪ੍ਰੈਸ ਕਾਨਫਰੰਸ ਦੇ ਦੌਰਾਨ ਹੀ ਦੱਸਾਂਗਾ। ਤਾਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ 3 ਵਜੇ, ਤਾਂ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ। ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਸੁਖਜਿੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦਊਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ।
ਤਾਂ ਸੀਐਮ ਦੇ ਵੱਲੋਂ ਇਹ ਸਟੇਟਮੈਂਟ ਇੱਕ ਦਿਨ ਪਹਿਲਾਂ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਉਸ ਦੌਰਾਨ ਦਿੱਤੀ ਗਈ ਸੀ ਤੇ ਉਸ ਦੇ ਉੱਤੇ ਥੋੜੀ ਦੇਰ ਦੇ ਵਿੱਚ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਐਡਰੈਸ ਦੱਸਾਂਗਾ ਪਰ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਉਹ ਸ਼ਰਤ ਪ੍ਰੈਸ ਕਾਨਫਰੰਸ ਦੇ ਦੌਰਾਨ ਹੀ ਸੁਖਜਿੰਦਰ ਸਿੰਘ ਰੰਧਾਵਾ ਦਾਅਵਾ ਕਰ ਰਹੇ ਨੇ। ਦਰਅਸਲ ਰੰਧਾਵਾ ਤਾਲੁਕ ਰੱਖਦੇ ਨੇ ਗੁਰਦਾਸਪੁਰ ਦੇ ਨਾਲ ਔਰ ਡੇਰਾ ਬਾਬਾ ਨਾਨਕ ਤੋਂ ਚੋਣ ਲੜਦੇ ਨੇ, ਪਰ ਮੌਜੂਦਾ ਸਮੇਂ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਨੇ ਗੁਰਦਾਸਪੁਰ ਦੇ ਔਰ ਐਲੀਗੇਸ਼ਨਸ ਗੈਂਗਸਟਰਾਂ ਨੂੰ ਲੈ ਕੇ ਮੁੱਖ ਮੰਤਰੀ ਨੇ ਉਹਨਾਂ ਦੇ ਉੱਤੇ ਲਗਾਏ ਨੇ। ਖਾਸ ਤੌਰ ਤੇ ਜ਼ਿਕਰ ਜੱਗੂ ਭਗਵਾਨਪੁਰੀਆ ਦਾ ਹੁੰਦਾ ਹੈ ਔਰ ਸੀਐਮ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਗੈਂਗਸਟਰ ਤਾਂ ਸੁਖਜਿੰਦਰ ਰੰਧਾਵਾ ਦਾ ਹੀ ਨਾਮ ਲਈ ਜਾਂਦੇ ਨੇ। ਤਾਂ ਫਿਰ ਜਿਹੜੀ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਹੈ ਓਮ ਬਿਰਲਾ ਨੂੰ, ਤਾਂ ਉਸ ਦੇ ਵਿੱਚ ਐਡਰੈਸ ਵੀ ਦੱਸ ਦੇਣੇ ਸੀ ਕਿ ਆਹ ਗੈਂਗਸਟਰ ਇੱਥੇ ਇੱਥੇ ਹੈਗੇ ਨੇ। ਤਾਂ ਕੁੱਲ ਮਿਲਾ ਕੇ ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਮਾਮਲਾ ਫਿਲਹਾਲ ਤਾਂ ਸ਼ਾਂਤ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇੱਕ ਪਾਸੇ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਗਾਏ ਕਿ ਗੈਂਗਸਟਰ ਤੋਂ ਫੋਨ ਕਰਵਾਏ ਗਏ ਔਰ ਉਸ ਤੋਂ ਬਾਅਦ ਜਿਹੜਾ ਇਹ ਤੁਸੀਂ ਕਹਿ ਲਓ ਕਿ ਅੰਮ੍ਰਿਤਪਾਲ ਬਾੜ ਦਾ ਨਾਮ ਲੈਂਦੇ ਨੇ, ਅਕਾਲੀ ਦਲ ਦੇ ਉੱਤੇ ਇਲਜ਼ਾਮ ਹੈ ਤੇ ਦੂਜੇ ਪਾਸੇ ਕਾਂਗਰਸ ਦੇ ਇੱਕ ਵੱਡੇ ਲੀਡਰ ਦੇ ਉੱਤੇ ਵੀ ਇਲਜ਼ਾਮ ਮੁੱਖ ਮੰਤਰੀ ਦੇ ਵੱਲੋਂ ਲਗਾਏ ਗਏ ਨੇ। ਹਾਲਾਂਕਿ ਜਵਾਬ ਕੀ ਦਿੰਦੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹ ਥੋੜੀ ਦੇਰ ਦੇ ਵਿੱਚ ਕਲੀਅਰ ਹੋਏਗਾ, ਜਿਵੇਂ 3 ਵਜੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ।